ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਨਾਨਕਸਰ ਸੌੜੀਆਂ। ਸੰਗਤ ਜੀ, ਸੌੜੀਆਂ ਨਗਰ ਚੁਗਾਵੇਂ ਤੋਂ ਕੋਈ 5-7 ਕਿਲੋਮੀਟਰ ਦੀ ਦੂਰੀ ਤੇ ਹੈ। ਬਹੁਤ ਹੀ ਇੱਥੇ ਗੁਰੂ ਸਾਹਿਬ ਦੀ ਕਿਰਪਾ ਹੈ। ਸੰਗਤ ਜੀ, ਇਤਿਹਾਸਕ ਪਿੰਡ ਹੈ। ਇਹ ਬਹੁਤ ਪੁਰਾਣਾ ਨਗਰ ਹੈ ਸੰਗਤ ਜੀ। ਹੁਣ ਵੀ ਪਿੰਡ ਦੇ ਪੁਰਾਣੇ ਖੰਡਰ, ਨਿੱਕੀਆਂ ਇੱਟਾਂ ਦੀਆਂ ਬਣੀਆਂ ਇਮਾਰਤਾਂ, ਮਸਜਿਦਾਂ, ਮੰਦਰਾਂ ਅਤੇ ਪੀਰਾਂ ਫਕੀਰਾਂ ਦੀਆਂ ਦਰਗਾਹਾਂ ਸਦੀਆਂ ਪੁਰਾਣੀਆਂ ਸੱਭਿਅਤਾ ਨੂੰ ਦਰਸਾਉਂਦੀਆਂ ਹਨ। ਅਤੇ ਸੰਗਤ ਜੀ, ਇੱਥੇ ਪੁਰਾਣੇ ਸ਼ਹਿਰਾਂ ਵਾਂਗ ਭੀੜੀਆਂ ਭੀੜੀਆਂ ਗਲੀਆਂ, ਭੀੜੇ ਬਾਜ਼ਾਰ ਅਤੇ ਨਿੱਕੀਆਂ ਇੱਟਾਂ ਦੇ ਫਰਸ਼ ਵੇਖਣ ਨੂੰ ਅੱਜ ਵੀ ਮਿਲ ਜਾਂਦੇ ਹਨ। ਸੰਗਤ ਜੀ, ਇਸ ਪਿੰਡ ਵਿੱਚ ਖਹਿ ਕੇ ਸ਼ੱਕੀ ਨਾਲਾ ਲੰਘਦਾ ਹੈ। ਇਸ ਦੇ ਕੰਢਿਆਂ ਤੇ ਬਣੇ ਛੱਪਰ ਪੁਰਾਣੀ ਇਮਾਰਤ ਕਲਾ ਦਾ ਨਮੂਨਾ ਹੈ। ਇਹ ਨਗਰ ਪੁਰਾਣੇ ਸਮੇਂ ਵਿੱਚ ਬੜਾ ਪ੍ਰਸਿੱਧ ਰਿਹਾ ਹੈ। ਇਸ ਪਿੰਡ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਚਰਨ ਪਾਏ ਹਨ। ਉਸ ਸਮੇਂ ਤੋਂ ਇਹ ਧਰਤੀ ਭਾਗਾਂ ਵਾਲੀ ਅਤੇ ਪੂਜਣਯੋਗ ਸਮਝੀ ਜਾਣ ਲੱਗ ਪਈ ਹੈ। ਇੱਥੇ ਜਿਸ ਥਾਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਆ ਕੇ ਬੈਠੇ, ਉਸ ਥਾਂ ਤੇ ਗੁਰੂ ਜੀ ਦਾ ਇਤਿਹਾਸਕ ਗੁਰਦੁਆਰਾ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ, ਪਟਿਆਲਾ ਨੇ ਪੰਜ ਪੁਰਾਣੀਆਂ ਜਨਮ ਸਾਖੀਆਂ ਇੱਕ ਜਿਲਦ ਵਿੱਚ ਛਾਪੀਆਂ ਹਨ, ਜਿਸ ਦਾ ਨਾਮ ਜਨਮ ਸਾਖੀ ਪਰੰਪਰਾ ਹੈ। ਇਸ ਨਾਮ ਵਿੱਚ ਭਾਈ ਬਾਲੇ ਵਾਲੀ ਜਨਮ ਸਾਖੀ ਵੀ ਛਾਪੀ ਹੈ, ਜਿਸ ਨੂੰ ਉਹ ਸਭ ਤੋਂ ਪੁਰਾਣੀ ਮੰਨਦੇ ਹਨ। ਇਸ ਦੇ ਸੰਪਾਦਕ ਸਰਦਾਰ ਕਿਰਪਾਲ ਸਿੰਘ ਜੀ PhD ਹਨ। ਇਸ ਜਨਮ ਸਾਖੀ ਵਿੱਚ ਲਿਖਿਆ ਹੈ, ਉਬਾਰੇ ਖਾਂ ਅਤੇ ਸ਼ਾਹ ਅਦੁਮਨ ਨਾਲ ਵਾਰਤਾਲਾਪ। ਫੇਰ ਇੱਕ ਉਬਾਰੇ ਖਾਂ ਪਠਾਨ ਸੌੜੀਆਂ ਦਾ ਆ, ਉਸ ਸ਼ੇਖ ਮਾਲੋ ਦਾ ਬਹੁਤ ਯਾਰ ਆਹਾ। ਉਸ ਸ਼ੇਖ ਮਾਲੋ ਤੇ ਸੁਣਿਆ ਜੋ ਨਾਨਕ ਤਪਾ ਭਲਾ ਫਕੀਰ ਹੈ। ਉਬਾਰੇ ਖਾਂ ਗੁਰੂ ਨਾਨਕ ਪਾਸ ਆਇਆ।
ਆਏ ਕਰ ਕਹੇ ਉਸ ਅਸਲਾਮ ਲੋਕਮ ਨਾਨਕ ਤਪਾ। ਤਾਂ ਗੁਰੂ ਨਾਨਕ ਕਰਿਆ ਵਾ ਅਲੈਕਮ ਅਲਾਮ ਆਓ। ਉਬਾਰੇ ਖਾਂ ਕਹਿਆ, ਕਹੋ ਨਾਨਕ ਤੂੰ ਹਿੰਦੂ ਕੇ ਮੁਸਲਮਾਨ? ਤਾਂ ਗੁਰੂ ਨਾਨਕ ਕਹਿਆ, ਆਹੋ ਹਿੰਦੂ ਦੇ ਦਿਨ ਚਾਰ ਕੋ ਹੋਤੀ ਖੇ। ਨਾਉ ਉਸ ਕਾ ਸੋ ਮਿਟੇ ਨਾ ਜਾਏ ਨਾਨਕ ਅਸਕੀਰ ਇਕ
ਖੁਦਾਈ। ਤਾਂ ਉਬਾਰੇ ਖਾਂ ਕਹਿਆ, ਨਾਨਕ ਤਪਾ ਜੈਸਾ ਸੁਨੀਤ ਥਾਂ ਤੈਸਾ ਹੀ ਦੇਖਿਆ। ਪਉ ਬਹਿਰ ਨਿਕਲੋ ਹਮ ਤੁਮਾਰੇ ਪਾਉ ਚੁੰਮੇ।
ਸੰਗਤ ਜੀ, ਫਿਰ ਉਬਾਰੇ ਖਾਂ ਨੇ ਗੁਰੂ ਨਾਨਕ ਦੇਵ ਜੀ ਦੇ ਪੈਰਾਂ 'ਤੇ ਹੱਥ ਲਾ ਕੇ ਅੱਖਾਂ 'ਤੇ ਹੱਥ ਫੇਰਿਆ ਅਤੇ ਇਸ ਤਰ੍ਹਾਂ ਸਤਿਕਾਰ ਕੀਤਾ। ਸੰਗਤ ਜੀ, ਅੱਜ ਵੀ ਇੱਥੇ ਇਮਾਰਤਾਂ ਸੌੜੀਆਂ ਪਿੰਡ ਦੇ ਵਿੱਚ ਬਹੁਤ ਪੁਰਾਤਨ ਇਮਾਰਤਾਂ ਮਿਲ ਜਾਂਦੀਆਂ ਅਤੇ ਇਸ ਤਰ੍ਹਾਂ ਦੇ ਕੱਚੇ ਮਕਾਨ ਵੀ ਦੇਖਣ ਨੂੰ ਕਾਫੀ ਮਿਲ ਜਾਂਦੇ ਹਨ। ਇਹ ਦੱਸਿਆ ਜਾਂਦਾ ਹੈ ਕਿ ਪਹਿਲੋਂ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ। ਇੱਕ ਪੈਲੀਆਂ ਦੇ ਵਿੱਚ ਵੀ ਮਸਜਿਦ ਹੈ ਬਣੀ ਆ, ਪੁਰਾਣੀ ਸਮਾਧ ਆ ਅਤੇ ਪਰ ਰਸਤਾ ਨਹੀਂ ਸੀ ਹੈਗਾ ਜਾਣ ਨੂੰ, ਉਹ ਛੋਟੀ ਜਿਹੀ ਵੱਟ ਸੀ, ਨਹੀਂ ਤਾਂ ਅੰਦਰੋਂ ਮਨ ਸੀ ਕਿ ਅੰਦਰੋਂ ਦੇਖਾਂਗੇ ਜਾ ਕੇ, ਪਰ ਰਸਤਾ ਨਾ ਹੋਣ ਕਾਰਨ ਫਿਰ ਬਾਹਰੋਂ ਛੋਟੀ ਜਿਹੀ ਕਲਿੱਪ ਲੈ ਲਈ। ਇਸ ਤਰ੍ਹਾਂ ਦੀਆਂ ਕਾਫੀ ਸੌੜੀਆਂ ਦੇ ਵਿੱਚ ਸਮਾਧਾਂ ਵੇਖਣ ਨੂੰ ਮਿਲ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।